ਮਾਨਸਾ ਅੱਜ ਚਹਿਲਾਵਾਲਾ ਵਿਖੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਕਿਸਾਨ ਬਿੱਕਰ ਸਿੰਘ ਅਤੇ ਤੇਜਿੰਦਰ ਸਿੰਘ ਦੀ ਸੱਤ ਏਕੜ ਕਣਕ ਮੱਚ ਗਈ, ਜੋ ਕਿ ਇੱਕ ਸ਼ੈਲਰ ਵਿੱਚ ਜੋ ਚੌਵੀ ਘੰਟਿਆਂ ਵਾਲੀ ਲਾਈਨ ਸਪਲਾਈ ਰਾਹੀਂ ਇੱਕ ਤਾਰ ਦੇ ਸਰਕਟ ਹੋਣ ਕਾਰਨ ਬਹੁਤ ਭਾਰੀ ਨੁਕਸਾਨ ਹੋਇਆ, ਜੋ ਕਿ ਇਸ ਵਿੱਚ ਬਿਜਲੀ ਮਹਿਕਮਾ ਅਤੇ ਸ਼ੈਲਰ ਮਾਲਕ ਦੋਸ਼ੀ ਹਨ। ਇਹ ਜਾਣਕਾਰੀ ਪ੍ਰੈਸ ਨਾਲ ਸਾਂਝਾ ਕਰਕੇ ਜ਼ਿਲ੍ਹਾ ਪ੍ਰੈਸ ਸਕੱਤਰ ਮਨਜੀਤ ਸਿੰਘ ਉਲਕ ਨੇ ਦੱਸਿਆ ਕਿ ਇੱਕ ਪਾਸੇ ਸਰਕਾਰ ਅਤੇ ਮਹਿਕਮਾ ਕਿਸਾਨ ਨੂੰ ਦੋਸ਼ੀ ਬਣਾ ਕੇ ਕਹਿੰਦੇ ਹਨ ਕਿ ਪ੍ਰਦੂਸ਼ਣ ਫੈਲਾ ਰਿਹਾ ਹੈ, ਦੂਜੇ ਪਾਸੇ ਲੱਖਾਂ ਰੁਪਏ ਤਨਖਾਹਾਂ ਲੈ ਕੇ ਅਣਗਹਿਲੀ ਕਰਦੇ ਹਨ ਅਤੇ ਉਹਨਾਂ ਮੰਗ ਕੀਤੀ ਕਿ ਇਹਨਾਂ ਪੀੜਤ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਨਹੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਕੋਈ ਸਖਤ ਫੈਸਲਾ ਲਿਆ ਜਾਵੇਗਾ। ਇਸ ਮੌਕੇ ਹਰਮੇਸ਼ ਸਿੰਘ ਕਾਕਾ ਬਾਠ ਨੇ ਕਿਹਾ ਕਿ ਇਹਨਾਂ ਬਿਜਲੀ ਮੁਲਾਜ਼ਮਾਂ ਅਤੇ ਸ਼ੈਲਰ ਮਾਲਕਾਂ ਦੇ ਪਰਚਾ ਦਰਜ ਕੀਤਾ ਜਾਵੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਦਰਸ਼ਨ ਸਿੰਘ ਪ੍ਰਧਾਨ, ਤਰਸੇਮ ਸਿੰਘ, ਬੀਕਰ ਸਿੰਘ, ਮਿੰਟੂ ਸਿੰਘ, ਮਿੱਠੂ ਸਿੰਘ ਤੋਂ ਇਲਾਵਾ ਹੋਰ ਬਹੁਤ ਸਾਰੇ ਕਿਸਾਨ ਹਾਜ਼ਰ ਸਨ।
ਹਾਂਜੀ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਜੋ ਕਿ ਚਹਿਲਾਂ ਵਾਲੇ ਦੇ ਵਿੱਚ ਮਾਨਸਾ ਜ਼ਿਲ੍ਹਾ ਝੁਨੀਰ ਬਲਾਕ ਦੋ ਕਿਸਾਨ ਹੈ ਜਿਹੜੇ ਬਿੱਕਰ ਸਿੰਘ,
ਰਵਿੰਦਰ ਸਿੰਘ,
ਤਰਵਿੰਦਰ ਸਿੰਘ, ਦੋਹਾਂ ਦੀ ਸੱਤ ਏਕੜ ਕਣਕ ਹੈ ਜਿਹੜੀ ਸੜ ਕੇ ਸਵਾਹ ਹੋ ਗਈ। ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਹੈ, ਕਿਉਂਕਿ ਤਾਰਾਂ ਢਿੱਲੀਆਂ ਸੀ। ਤਾਰਾਂ ਢਿੱਲੀਆਂ ਹੋਣ ਦੇ ਕਾਰਨ ਜਿਹੜੀ ਘੁੱਗੀ ਹੈ ਤਾਰ ਕਸਣ ਵਾਲੀ, ਉਹ ਸੰਪਰਕ ਕਰਕੇ ਉਹ ਕਣਕ ਦੇ ਵਿੱਚ ਡਿੱਗੀ ਹੈ, ਜਿਹਦੇ ਨਾਲ ਅੱਗ ਪੈ ਗਈ। ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਮਹਿਕਮੇ ਤੇ ਸਰਕਾਰਾਂ ਸੁੱਤੀਆਂ ਪਈਆਂ ਨੇ। ਇੱਕ ਪਾਸੇ ਤਾਂ ਅੱਜ ਬਰੂਦ ਬਣਿਆ ਪਿਆ ਹੈ ਕਣਕਾਂ ਦਾ, ਅੱਗ ਮਾੜੀ ਜਿਹੀ ਚੰਗਿਆੜੀ ਤੋਂ ਭਖ ਜਾਂਦੀ ਹੈ। ਦੂਜੇ ਪਾਸੇ ਕਹਿੰਦੇ ਆ ਕਿ ਪ੍ਰਦੂਸ਼ਣ ਹੈ ਜਿਹੜਾ ਉਹ ਕਿਸਾਨ ਫੈਲਾਉਂਦਾ ਹੈ। ਕਿਸਾਨ ਦੀ ਕੋਈ ਗਲਤੀ ਨਹੀਂ, ਜਿਹੜੀ ਗਲਤੀ ਹੈ ਉਹ ਮਹਿਕਮੇ ਦੀ ਤੇ ਸਰਕਾਰਾਂ ਦੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਚਾਹੇ ਤਾਂ ਮਹਿਕਮੇ ਤੋਂ ਮੁਆਵਜ਼ਾ ਲੈ ਕੇ ਦਿੱਤਾ ਜਾਵੇ ਤੇ ਚਾਹੇ ਆਪ ਸਰਕਾਰ ਦੇਵੇ। ਜਿਹੜਾ ਅੱਜ ਸੱਠ ਪੈਂਹਠ ਮਣ ਕਣਕ ਦਾ ਨੁਕਸਾਨ ਕਿੱਲੇ ਵਾਂਗਰ ਹੋ ਗਿਆ, ਚਾਰ ਸੌ ਸਾਢੇ ਚਾਰ ਸੌ ਮਣ ਕਣਕ ਹੈ ਜਿਹੜੀ ਉਹ ਕਿਸਾਨਾਂ ਦੇ ਮੂੰਹ 'ਚ ਪੈਣੀ ਸੀ, ਆਪਦਾ ਜਿਹੜਾ ਚੁੱਲ੍ਹਾ ਚਲਾਉਣਾ ਸੀ ਸਰਕਾਰਾਂ ਦੇ ਆਪਦੀ ਕਣਕ ਵੇਚ ਕੇ, ਪਰ ਅੱਜ ਹੱਥ ਧੋ ਕੇ ਬਹਿ ਗਿਆ ਕਿਸਾਨ, ਉਹਦੇ ਖਾਣ ਨੂੰ ਕਣਕ ਨਹੀਂ, ਪਸ਼ੂਆਂ ਦੇ ਪਾਉਣ ਨੂੰ ਤੂੜੀ ਨਹੀਂ ਰਹੀ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਹੈ ਵੀ ਇਸ ਨੂੰ ਬਣਦਾ ਮੁਆਵਜ਼ਾ ਛੇਤੀ ਤੋਂ ਛੇਤੀ ਦਿੱਤਾ ਜਾਵੇ ਤੇ ਨਹੀਂ ਜਥੇਬੰਦੀ ਵੱਲੋਂ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਕੜੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ। ਫੇਰ ਨਾ ਸਰਕਾਰ ਕਹੇ ਵੀ ਸਾਨੂੰ ਦੱਸਿਆ ਨਹੀਂ, ਸਾਥ ਅੱਖਾਂ ਪਰੋਖੇ ਰਹਿ ਗਿਆ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇਸ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਏ ਬਿਨਾਂ ਅਸੀਂ ਟਿਕ ਕੇ ਨਹੀਂ ਬੈਠਾਂਗੇ।